ਸੁਣਿਆ ਹੋਣਾ। ਆਪਾਂ ਲੰਗਰ ਨਹੀਂ ਉੱਥੇ ਚਾਹ ਦਾ ਲਾਉਣਾ, ਆਪਾਂ ਇੱਕ ਅੱਡ ਕਿਸਮ ਦੀ ਗੱਲ ਲੈ ਕੇ ਜਾਣੀ ਹੈ ਕਿ ਜਿਉਂਦਿਆਂ ਜਾਗਦਿਆਂ ਜਥੇਬੰਦੀਆਂ ਦੇ ਕੋਲੇ ਸਾਰਾ ਸਾਜੋ ਸਮਾਨ ਆਪਦਾ ਆਪਦਾ ਹੁੰਦਾ ਹੈ। ਐਸ ਰੈਲੀ 'ਚ ਜਿੰਨੀਆਂ ਬੱਸਾਂ ਜਾਣੀਆਂ ਨੇ, ਉਹਨਾਂ ਦੇ ਵਿੱਚ ਸਾਰੀਆਂ ਚਾਹ ਦੀਆਂ ਥਰਮੋਸਾਂ, ਜਿਹੜੀਆਂ ਭੈਣਾਂ ਮੱਠੀਆਂ ਲਾਹ ਸਕਦੀਆਂ ਨੇ ਉਹ ਮੱਠੀਆਂ, ਜਿਹੜਾ ਖੋਆ ਕੱਢ ਸਕਦੇ ਨੇ ਉਹ ਖੋਆ, ਯਾਨੀ 40 45, 400-500 ਕਿਸਮ ਦੀ ਚਾਹ ਤੇ 400-500 ਕਿਸਮ ਦਾ ਖਾਣਾ। ਹਰੇਕ ਗੱਡੀ 'ਚ ਹਰੇਕ ਬੰਦੇ ਕੋਲੇ ਆਪਦਾ ਆਪਦਾ ਪਾਣੀ ਤੇ ਖਾਣਾ ਹੋਊ। ਨੋਟ ਕਰ। ਯਾਨੀ ਅੱਡ ਅੱਡ, ਕਿਸੇ 'ਚ ਲੌਂਗ ਪਏ ਨੇ, ਕਿਸੇ 'ਚ ਲਾਚੀਆਂ ਪਈਆਂ ਨੇ, ਕੋਈ ਨਿਰੇ ਦੁੱਧ 'ਚ ਪੱਤੀ ਪਾਈ ਵੀ, ਇੰਨੇ 'ਚ ਚਾਹਾਂ ਆਹ ਰੈਲੀ ਤੁਸੀਂ ਲੈ ਕੇ ਜਾਣੀ। ਦੂਜੀ ਗੱਲ, ਮੀਟਿੰਗ ਆਪਾਂ ਤੋਂ ਹੋ ਨਹੀਂ ਸਕੀ, ਕਰ ਨਹੀਂ ਸਕੇ, ਸਮਾਂ ਨਹੀਂ ਇੰਨਾ। ਯਾਨੀ ਮੈਂ ਬੱਸਾਂ ਲਾਈਆਂ ਨੇ ਤੁਹਾਨੂੰ ਜ਼ਿਲ੍ਹਿਆਂ ਨੂੰ ਆਪਦੇ ਅੰਦਾਜ਼ੇ ਨਾਲ। ਇਹ 'ਚ ਘੱਟ ਵੱਧ ਜੇ ਕਿਸੇ ਨੇ ਕਰਾਉਣੀਆਂ ਨੇ, ਇੱਥੇ ਆ ਕੇ ਕੋਈ ਜ਼ਿਲ੍ਹਾ ਕਹਿ ਸਕਦਾ ਸਾਡੀਆਂ ਜੀ ਵੱਧ ਲਿਖੀਆਂ ਘੱਟ ਕਰ ਦਿਓ, ਸਾਡੀਆਂ ਘੱਟ ਲਿਖੀਆਂ ਵੱਧ ਕਰ ਦਿਓ। ਨੋਟ ਕਰ ਲਓ ਸਾਥੀ ਜਿੰਨੇ ਆ। ਅੰਮ੍ਰਿਤਸਰ ਪੰਜ ਬੱਸਾਂ, ਤਰਨ ਤਾਰਨ ਚਾਰ ਬੱਸਾਂ। ਨੋਟ ਕਰ ਲੈ ਬਈ ਸਤਵੰਤ, ਲਿਆਉਣੀਆਂ ਹੋਣਗੀਆਂ। ਚਾਰ ਨਹੀਂ, ਤੁਹਾਡੇ ਬਲਾਕ ਪੰਜ ਛੇ ਨੇ, ਇੱਕ ਬਲਾਕ 'ਚ ਇੱਕ ਬੱਸ ਹੀ ਪੈਂਦੀ ਹੈ। ਗੁਰਦਾਸਪੁਰ ਵਾਲੇ ਚਾਰ ਬੱਸਾਂ, ਹੁਸ਼ਿਆਰਪੁਰ ਵਾਲੇ ਇੱਕ ਬੱਸ, ਜਲੰਧਰ ਵਾਲੇ ਇੱਕ ਬੱਸ, ਫਾਜ਼ਿਲਕਾ ਵਾਲੇ ਪੰਜ ਬੱਸਾਂ, ਫਰੀਦਕੋਟ ਵਾਲੇ ਚਾਰ ਬੱਸਾਂ ਤੇ ਮੁਕਤਸਰ ਵਾਲੇ ਪੰਜ ਬੱਸਾਂ। ਆਹ ਛੋਟੇ ਜ਼ਿਲ੍ਹਿਆਂ ਦੀ ਲਿਸਟ ਹੈ। ਵੱਡਿਆਂ ਚੋਂ ਬਠਿੰਡਾ 80 ਬੱਸਾਂ, ਮਾਨਸਾ 80 ਬੱਸਾਂ, ਬਰਨਾਲਾ 60 ਬੱਸਾਂ, ਮੋਗਾ 40 ਬੱਸਾਂ, ਮਲੇਰਕੋਟਲਾ 15 ਬੱਸਾਂ, ਪਟਿਆਲਾ 15 ਬੱਸਾਂ ਤੇ ਸੰਗਰੂਰ 150 ਬੱਸ। ਯਾਨੀ ਸੰਗਰੂਰ ਵਾਲੇ ਸਾਥੀਓ, 150 ਥੋੜ੍ਹੀ ਹੈ। 150 ਬੱਸ ਸੰਗਰੂਰ ਵਾਲੇ ਸਾਥੀਆਂ ਨੂੰ ਬੇਨਤੀ ਹੈ ਵੀ ਥੋੜ੍ਹੀ ਥੋੜ੍ਹੀ। ਇਹ ਬੱਸਾਂ ਦੀ ਗਿਣਤੀ 470 ਦੇ ਨੇੜੇ ਬਣਦੀ ਹੈ ਭਾਈ ਪਾਸੇ ਵਾਲੇ। 470 ਬੱਸਾਂ ਬਣਦੀਆਂ। ਯਾਨੀ ਇਹਦੇ ਨਾਲ ਤੁਹਾਡਾ ਲੈਂਡ ਪੂਲਿੰਗ ਪਾਲਿਸੀ ਤੇ ਜ਼ਮੀਨਾਂ ਖੋਹਣ ਦੀ, ਜ਼ਮੀਨਾਂ ਦੀ ਰਾਖੀ ਤੇ ਪੰਜਾਬ ਦੀ ਧਰਤੀ ਤੇ ਪਹਿਲਾ ਇੱਕ ਕਦਮ।
ਲੁਧਿਆਣਾ 10 ਲਿਖੀਆਂ ਸੀ ਮੈਂ, ਕਹਿੰਦੇ 20 ਹੋਈਆਂ ਹੁਣੇ 480 ਬੱਸਾਂ। ਜਾਣੀ ਜਿਹੜਾ ਵੀ ਜ਼ਿਲ੍ਹਾ ਜਿਹਦੀਆਂ ਵੱਧ ਲਿਖੀਆਂ ਗਈਆਂ ਕਟਵਾ ਜਾਓ, ਜਿਹਦੀਆਂ ਘੱਟ ਲਿਖੀਆਂ ਗਈਆਂ ਉਹ ਐਡ ਕਰਾ ਦਿਓ। ਅੰਮ੍ਰਿਤਸਰ ਤੋਂ ਕੋਈ ਸਾਥੀ ਆਇਆ ਜੇ ਬਾਂਹ ਖੜਾ ਕਰਿਓ। ਅੰਮ੍ਰਿਤਸਰ ਵਾਲੇ ਸਾਥੀਓ, ਤੁਹਾਨੂੰ ਪੰਜ ਹੀ ਲਾਈਆਂ ਨੇ, ਥੋੜੀਆਂ ਨੇ, ਨੋਟ ਕਰ ਲਿਓ। ਤੇ ਸਾਰੀਆਂ ਬੱਸਾਂ ਦੇ ਵਿੱਚ ਚਾਹ ਤੇ ਖਾਣ ਦਾ ਪਾਣੀ ਸਮਾਨ ਹੋਣਾ ਚਾਹੀਦਾ ਹੈ। ਪੱਗਾਂ ਵਾਲੀ ਗੱਲ ਤੇ ਦੁਪੱਟਿਆਂ ਵਾਲੀ ਗੱਲ ਤੇ ਝੰਡਿਆਂ ਵਾਲੀ ਗੱਲ ਤੇ ਪਹਿਰੇਦਾਰੀ ਕਰਨੀ ਚਾਹੀਦੀ ਹੈ। ਬਸ ਮੇਰੀ ਤਾਂ ਗੱਲ ਇੱਕ ਤਾਂ ਇੰਨੀ। ਦੂਜੀ ਗੱਲ ਇਹ ਵੀ ਜਿਹੜਾ 14 ਤਰੀਕ ਦਾ ਪ੍ਰੋਗਰਾਮ ਐਲਾਨਿਆ, ਇਹ ਸਾਡਾ ਪੰਜ ਬੰਦਿਆਂ ਦਾ ਕਦੀ ਹੈ। ਆਮ ਮੀਟਿੰਗ 'ਚ ਇਹ ਪਾਸ ਤੇ ਪ੍ਰਵਾਨਗੀ ਨਹੀਂ ਲਈ। ਤੇ ਅਸੀਂ ਪੰਜ ਮੈਂਬਰੀ ਕਮੇਟੀ ਵੱਲੋਂ ਬੇਨਤੀ ਕਰਦੇ ਹਾਂ, ਜਿਹੜਾ 14 ਸਤੰਬਰ ਦਾ ਬਰਨਾਲੇ ਦੀ ਇਕੱਠ ਰਾਖੀ ਕਰੋ ਪ੍ਰੋਗਰਾਮ ਕਰ ਰਹੇ ਆਪਾਂ, ਉਹ ਤੋਂ ਤੁਹਾਡੀ ਪ੍ਰਵਾਨਗੀ ਲੈਣਾ ਚਾਹੁੰਦੇ ਹਾਂ, ਹੱਥ ਖੜੇ ਕਰਕੇ ਪ੍ਰਵਾਨਗੀ ਦਿੰਦੇ ਹੋ ਬਈ? ਤੁਹਾਡਾ ਬਹੁਤ ਬਹੁਤ ਧੰਨਵਾਦ।
ਆਪਾਂ ਸਾਰੇ ਜਾਣਿਆਂ ਨੇ ਖੜੇ ਹੋ ਕੇ ਅੱਧਾ ਮਿੰਟ ਨਾਅਰੇ ਲਾ ਕੇ ਫੇਰ ਸਮਾਪਤੀ ਕਰਨੀ ਆ, ਪਰ ਦੋ ਸੂਚਨਾਵਾਂ ਸੁਣ ਲਓ, ਇੱਕ ਮਾਨਸਾ ਜ਼ਿਲ੍ਹੇ ਵਾਲੇ ਤੇ ਇੱਕ ਲੁਧਿਆਣਾ ਜ਼ਿਲ੍ਹੇ ਵਾਲੇ, ਉਹਨਾਂ ਦੇ ਪ੍ਰਧਾਨ ਕਹਿ ਕੇ ਗਏ ਆ। ਮਾਨਸਾ ਜ਼ਿਲ੍ਹੇ ਵਾਲੇ ਤਾਂ ਇੱਧਰ। ਆਪਣੀ ਰਾਖੀ ਦੀ ਕਰੋ ਤਿਆਰੀ, ਸਰਕਾਰਾਂ ਤੋਂ ਨਾ ਝਾਕ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ। ਸਾਮਰਾਜਵਾਦ ਮੁਰਦਾਬਾਦ। ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ। ਧੱਕੇਸ਼ਾਹੀਆਂ ਚੱਕ ਦਿਆਂਗੇ। ਧੱਕੇਸ਼ਾਹੀਆਂ ਚੱਕ ਦਿਆਂਗੇ। ਜੈ ਏਕਤਾ, ਜੈ ਸੰਘਰਸ਼, ਜਿੱਤ ਲੜਦੇ ਲੋਕ।